ਅੱਛਾ ਵੀ ਇਹਨਾਂ ਦੇ ਬੜੀਆਂ ਮਿਰਚਾਂ ਲੜੀਆਂ ਸਾਗਰ ਦੀ ਵਹੁਟੀ ਤੋਂ। ਯਾਰ, ਮਿਲੀਅਨ ਲੋਕਾਂ ਨੇ ਇੰਜੋਏ ਕੀਤਾ ਇਸ ਗੱਲ ਇਸ ਗਾਣੇ ਨੂੰ, ਰੀਲਾਂ ਪਾਈਆਂ। ਪਰ ਲੇਕਿਨ ਕੀ ਆ, ਇਹ ਲੋਕ ਜਿਹੜੇ ਆ ਨਾ, ਕੋਈ ਚਾਰ ਕੁ ਲੋਕ, ਇਹਨਾਂ ਨੂੰ ਬੜੀ ਜੈਲਸੀ ਆ। ਇਹ ਨਹੀਂ ਚਾਹੁੰਦੇ ਵੀ ਅਸੀਂ ਮਾਤਮ ਦੇ ਮਾਹੌਲ ਦੇ ਵਿੱਚੋਂ ਨਿਕਲੀਏ। ਸਾਲ ਦੇ ਸਾਲ ਸਾਨੂੰ ਉਹੋ ਹੀ ਕਥਾ ਕਹਾਣੀਆਂ ਪੁਰਾਣੀਆਂ ਸੁਣਾ ਸੁਣਾ ਕੇ ਸਿਰਫ ਮਾਤਮ ਦੇ ਮਾਹੌਲ ਦੇ ਵਿੱਚ ਰੱਖਣਾ ਚਾਹੁੰਦੇ ਆ, ਕਿਉਂਕਿ ਮਾਤਮ ਦੇ ਮਾਹੌਲ ਦੇ ਵਿੱਚ ਇਹਨਾਂ ਦਾ ਫਾਇਦਾ, ਕਿਉਂਕਿ ਇੱਦਾਂ ਦਾ ਮਾਹੌਲ ਬਣਿਆ ਰਹੇਗਾ ਤੇ ਅਸੀਂ ਗੁਰਦੁਆਰਿਆਂ ਵਿੱਚ ਜਾਵਾਂਗੇ, ਧਾਰਮਿਕ ਸਥਾਨਾਂ 'ਤੇ ਜਾਵਾਂਗੇ ਤੇ ਇਹਨਾਂ ਲੋਕਾਂ ਦਾ ਢਿੱਡ ਭਰੇਗਾ ਬਸ। ਇਹ ਨਹੀਂ ਲੋਕ ਚਾਹੁੰਦੇ ਵੀ ਲੋਕੀ ਖੁਸ਼ ਹੋਣ, ਇਹ ਨਹੀਂ ਲੋਕ ਚਾਹੁੰਦੇ ਵੀ ਲੋਕੀ ਆਪਣਾ ਇੰਜੋਏ ਕਰਨ। ਇਹ ਲੋਕ ਸਿਰਫ ਤੇ ਸਿਰਫ ਕੀ ਚਾਹੁੰਦੇ ਆ ਵੀ ਸਾਡੇ ਨਾਲ ਜੁੜੇ ਰਹਿਣ। ਤੇ ਸਭ ਤੋਂ ਜ਼ਿਆਦਾ ਦੁੱਖ ਭਰੀਆਂ ਕਹਾਣੀਆਂ ਜਿਹੜੀਆਂ ਇਹ ਲੋਕ ਸੁਣਾਉਂਦੇ ਆ। ਆ ਮਾੜੀ ਜਿਹੀ ਗੱਲ ਸੁਣਿਓ ਇਹਦੀ, ਯਾਰ ਕਿੱਦਾਂ ਦੀ ਸੋਚ ਆ ਇਹਨਾਂ ਲੋਕਾਂ ਦੀ।
ਸਾਗਰ ਦੀ ਵਹੁਟੀ ਉਹ ਕਿਹੜੀ ਆ ਯਾਰ? ਸਾਗਰ ਦੀ ਵਹੁਟੀ, ਉਹਨੇ ਇੰਡੀਕਾ ਚਲਾਉਣੀ ਸਿੱਖ ਲਈ, ਇੰਡੀਕਾ ਚਲਾਉਣੀ ਸਿੱਖ ਲਈ, ਕੋਈ ਪਹਾੜ ਢਾਤਾ ਉਹਨੇ? ਸਾਡੀਆਂ ਧੀਆਂ ਜਹਾਜ਼ ਚਲਾਉਣੀਆਂ, ਸਾਡੀਆਂ ਕੁੜੀਆਂ ਜਹਾਜ਼ ਚਲਾਉਣੀਆਂ। ਉਹ ਸਾਗਰ ਦੀ ਵਹੁਟੀ ਨੇ ਖਬਰੇ ਬੁਲਟ ਟ੍ਰੇਨ ਚਲਾਉਣੀ ਸਿੱਖ ਲਈ, ਜਿਹੜਾ ਸਾਰਾ ਹੀ ਸੋਸ਼ਲ ਮੀਡੀਆ ਉਹਦੇ ਨਾਲ ਭਰਿਆ ਪਿਆ। ਇਹਨਾਂ ਨੂੰ ਉਹ ਨਾ ਕਿਸਾਨਾਂ ਵਾਲਾ ਮੋਰਚਾ ਦਿਸਦਾ, ਨਾ ਬੰਦੀ ਸਿੰਘਾਂ ਵਾਲਾ ਮੋਰਚਾ ਦਿਸਦਾ। ਆ ਜਿੰਨੇ ਵੀ ਸੰਘਰਸ਼ ਲੜੇ ਜਾ ਰਹੇ ਆ, ਉਹਨਾਂ ਦੀ ਕੋਈ ਖਬਰ ਨਹੀਂ। ਇੱਕੋ ਹੀ ਚੱਕੇ ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ। ਆ ਚੈਨਲ ਦੇ ਉੱਤੇ ਮੈਂ ਦੱਸਣਾ ਚਾਹੁੰਦਾ, ਇਹ ਜਿਹੜਾ ਸਾਗਰ ਹੈ ਨਾ, ਸਤਨਾਮ ਸਾਗਰ ਹੈ, ਇਹਨੇ ਬੜੀਆਂ ਜੁੱਤੀਆਂ ਖਾਧੀਆਂ ਸੀ ਸਿੱਖਾਂ ਦੇ ਕੋਲੋਂ। ਇਹ ਗੁਰੂ ਗੋਬਿੰਦ ਸਿੰਘ ਦੇ ਬਰਖਲਾਫ ਬੋਲਿਆ ਸੀ, ਇਹਨੇ ਬੜੇ ਰੂਹ ਨਾਲ ਛਿੱਤਰ ਖਾਧੇ ਸੀ। ਤੇ ਹੁਣ ਲੱਗਦਾ ਸਾਡੇ ਪੰਥਕ ਚੈਨਲਾਂ ਨੇ ਵੀ ਜੁੱਤੀਆਂ ਖਾ ਲੈਣੀਆਂ। ਜਿਹੜਾ ਉੱਠਦਾ ਸਾਗਰ ਦੀ ਵਹੁਟੀ, ਯਾਰ ਕੀ ਉਹਨੇ ਇੰਡੀਕਾ ਚਲਾਉਣੀ ਸਿੱਖ ਲਈ ਕਿ ਉਹਨੇ ਜਹਾਜ਼ ਚਲਾਉਣਾ ਸਿੱਖ ਲਿਆ? ਸਾਡੀਆਂ ਸਿੱਖਾਂ ਦੀਆਂ ਕੁੜੀਆਂ ਜਹਾਜ਼ ਚਲਾਉਣੀਆਂ। ਇੱਕੋ ਹੀ ਗੱਲ ਫੜੀ ਹੋਈ ਆ ਪੰਜਾਂ ਸੱਤਾਂ ਦਿਨਾਂ ਤੋਂ, ਸ਼ਰਮ ਨਹੀਂ ਆਉਂਦੀ ਚੈਨਲਾਂ ਵਾਲਿਆਂ ਨੂੰ?
ਅੱਛਾ, ਇਹਨਾਂ ਲੋਕਾਂ ਦੀ ਬੋਲੀ ਦੇਖੋ ਫਿਰ ਵੀ ਸ਼ਰਮ ਨਹੀਂ ਆਉਂਦੀ ਉਹਨਾਂ ਚੈਨਲਾਂ ਵਾਲਿਆਂ ਨੂੰ। ਯਾਰ, ਤੁਸੀਂ ਦੁਨੀਆ ਆਪਣੇ ਹਿਸਾਬ ਨਾਲ ਚਲਾਓਗੇ? ਅਸਲ ਦੇ ਵਿੱਚ ਇਹ ਲੋਕ ਨਿੰਦਕ ਆ ਵੀ ਜਿਹੜੇ ਦੂਸਰੇ ਦੀ ਨਿੰਦਿਆ ਕਰਦੇ ਆ ਤੇ ਆਪਣਾ ਪੇਟ ਪਾਲਦੇ ਆ। ਇਹਨਾਂ ਲੋਕਾਂ ਨੂੰ ਮਾੜਾ ਕਿਹਾ ਗਿਆ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ, ਲੇਕਿਨ ਇਹ ਦੂਸਰੇ ਨੂੰ ਮਾੜਾ ਆਖਦੇ ਆ। ਯਾਰ, ਸ਼ਰਮ ਕਰੋ ਤੁਸੀਂ ਲੋਕ ਵੀ ਜਿਨ੍ਹਾਂ ਨੇ ਆ ਥੋੜ੍ਹੀ ਜਿਹੀ ਗਿਣਤੀ ਦੇ ਵਿੱਚ ਤੁਸੀਂ ਲੋਕ ਆ ਸਿਰਫ ਅਤੇ ਸਿਰਫ ਭੜਕਾਊ ਦਿੰਨੇ ਆ ਭਾਸ਼ਣ। ਹੋਰ ਕੋਈ ਹੈ ਇਦਾਂ ਦਾ ਵੀ ਜਿਹੜਾ ਇੰਨਾ ਦੁਨੀਆ ਨੂੰ ਭੜਕਾਉਂਦਾ ਹੋਏਗਾ? ਤੁਹਾਡੀਆਂ ਸਿੱਖਾਂ ਦੀਆਂ ਕੁੜੀਆਂ ਜਹਾਜ਼ ਚਲਾਉਣੀਆਂ ਸਿੱਖ ਗਈਆਂ ਹੈ ਤੇ ਕਿਸੇ ਦੂਸਰੇ ਨੂੰ ਕੁਛ ਆਉਂਦਾ ਹੀ ਨਹੀਂ।
ਉਹ ਯਾਰ ਜਹਾਜ਼ ਚਲਾਉਣਾ ਕੋਈ ਖਾਲਾ ਜੀ ਦਾ ਵਾੜਾ, ਕੋਈ ਪੜ੍ਹਾਈਆਂ ਚਾਹੀਦੀਆਂ ਉੱਥੇ ਜਹਾਜ਼ ਚਲਾਉਣ ਨੂੰ। ਆ ਗੱਡੀ ਤੇ ਜਿਹੜਾ ਮਰਜ਼ੀ ਸਿੱਖ ਸਕਦਾ, ਸਿਰਫ ਅਸੀਂ ਸਿੱਖਣ ਨਹੀਂ ਦਿੰਦੇ। ਇਹ ਤੁਹਾਡਾ ਕਰਕੇ ਜਿਹੜਾ ਨਾ ਔਰਤ ਜਾਤ ਦੀ ਜਿਹੜੀ ਇੱਜ਼ਤ ਆ ਨਾ, ਉਹ ਰੁਲਦੀ ਆ। ਤੁਸੀਂ ਨਹੀਂ ਅੱਗੇ ਆਉਣ ਦਿੰਦੇ ਲੋਕ ਔਰਤਾਂ ਨੂੰ। ਇਹ ਬਸ ਇੱਕੋ ਹੀ ਕਹਾਣੀ ਨੂੰ ਵਾਰ-ਵਾਰ ਹਰ ਬੰਦਾ ਸੁਣਾਈ ਜਾਂਦਾ, ਹਰ ਬੰਦਾ ਨਿਹੰਗ ਸਿੰਘ ਜਿਹੜਾ ਉਹ ਪਾ ਕੇ ਬਾਣਾ ਤੇ ਉਹੋ ਹੀ ਸੁਣਾਈ ਜਾਂਦਾ ਗੱਲ ਨੂੰ। ਆ ਦੂਸਰੀ ਇੱਕ ਗੱਲ ਸੁਣਿਓ, ਉਸ ਉਹ ਉਸ ਗਿਆਨੀ ਨੇ ਵੀ ਇਹੋ ਹੀ ਗੱਲਾਂ ਕੀਤੀਆਂ, ਸਾਰੀਆਂ ਇਹੋ ਗੱਲਾਂ ਕੀਤੀਆਂ।
ਇੱਥੇ ਤੇ ਇੱਕ ਨਾ ਪੰਜ ਸੱਤ ਦਿਨ ਹੋ ਗਏ, ਇਹ ਹਫਤਾ ਹੀ ਹੋ ਗਿਆ, ਇੰਨਾ ਸਿਆਪਾ ਪਿਆ ਫੇਸਬੁੱਕ ਤੇ, ਅਹੇ ਸਾਗਰ ਦੀ ਵਹੁਟੀ ਇੰਡੀਕਾ ਚਲਾਉਣਾ ਸਿੱਖ ਗਈ। ਉਹ ਬੜਾ ਮੈਂ ਨਾ ਬੱਚਾ ਬੱਚਾ ਸ਼ੇਅਰ ਕਰਨ ਡਿਆ, ਪਤਾ ਨਹੀਂ ਉਹ ਕੀ ਚਲਾਉਣਾ ਸਿੱਖ ਗਈ। ਆ ਸਾਡੀਆਂ ਧੀਆਂ ਭੈਣਾਂ ਜਹਾਜ਼ ਚਲਾਉਂਦੀਆਂ। ਮੈਂ ਆਸਟ੍ਰੇਲੀਆ ਨੂੰ ਗਿਆ ਸੀਗਾ ਤੇ ਜਿਹੜੇ ਜਹਾਜ਼ ਵਿੱਚ ਅਸੀਂ ਬੈਠੇ ਸੀ ਉਹਦੀ ਪਾਇਲਟ ਪੰਜਾਬੀ ਲੜਕੀ ਸੀ। ਉਹ ਸਾਡਾ ਪਹਿਰਾਵਾ ਵੇਖ ਕੇ ਮੁੜ ਕੇ ਸਾਡਾ ਸਿੰਗਾਪੁਰ ਦੇ ਵਿੱਚ ਸਟੇ ਸੀਗਾ, ਉਹ ਸਾਨੂੰ ਬਾਅਦ ਦੇ ਵਿੱਚ ਉਹ ਲੜਕੀ ਮਿਲੀ, ਉਹ ਪੰਜਾਬਣ ਸੀ। ਉਹ ਸਾਡੀਆਂ ਲੜਕੀਆਂ ਜਹਾਜ਼ ਚਲਾਉਂਦੀਆਂ, ਅਸੀਂ ਨਹੀਂ ਕਦੇ ਕਿਹਾ। ਉਹ ਸਾਗਰ ਦੀ ਵਹੁਟੀ ਇੰਡੀਕਾ ਮੱਡ ਚਲਾਉਣਾ ਸਿੱਖ ਗਈ ਹੈ, ਦੋ ਹਜ਼ਾਰ ਦੋ ਮਾਡਲ। ਉਹ ਲੋਕਾਂ ਨੇ ਲਾਲਾ ਲਾਲਾ ਕਰਤੀ, ਬੱਲੇ ਬੱਲੇ। ਮੈਂ ਕਿਹਾ ਵੀ ਭਾਈ ਚੰਗੀ ਗੱਲ ਨੂੰ ਕੋਈ ਪ੍ਰਮੋਟ ਨਹੀਂ ਕਰਦਾ। ਮੈਂ ਹੱਦ ਹੋ ਗਈ ਭਈ, ਸ਼ਰਮ ਆਉਂਦੀ। ਇੱਕ ਚਿੱਟੀ ਦਾੜੀ ਵਾਲਾ ਬਜ਼ੁਰਗ, ਉਹ ਦੋਵੇਂ ਜੀ ਵੀਡੀਓ ਪਾਉਣ ਡਿਆ ਫੇਸਬੁੱਕ ਤੇ, ਦੋਵੇਂ ਜੀ। ਉਹ ਆਪਣੀ ਨਾ ਲਾਗੇ ਬੈਠੀ ਘਰ ਵਾਲੀ ਨੂੰ ਦੱਸਣ ਡਿਆ ਵੀ ਸਾਗਰ ਦੀ ਵਹੁਟੀ ਤੇ ਇੰਡੀਕਾ ਚਲਾਉਣਾ ਸਿੱਖ ਗਈ ਤੇ ਤੂੰ ਨਹੀਂ ਕੁਝ ਸਿੱਖੀ। ਮੈਂ ਕਿਹਾ ਬਾਬਾ ਚਿੱਟਾ ਤੇਰਾ ਦਾੜਾ, ਇੱਕ ਵਾਲ ਕਾਲਾ ਵਿੱਚ ਹੈ ਨਹੀਂ, ਤੈਨੂੰ ਇਹ ਗੱਲ ਕਰਨ ਤੋਂ ਪਹਿਲਾਂ ਸੌ ਵਾਰੀ ਸ਼ਰਮ ਆਉਣੀ ਚਾਹੀਦੀ ਸੀ। ਪਰ ਮੈਂ ਬੇਨਤੀ ਕਰਦਾ, ਇਹ ਜਿਹੜੀ ਅੰਡੀਕਾ ਚਲਾਉਣੀ ਸਿੱਖੀ ਨਾ, ਇਹਦੀਆਂ ਕਰਤੂਤਾਂ ਦਾ ਤੁਹਾਨੂੰ ਪਤਾ ਹੋਵੇਗਾ ਸਾਗਰ ਦਾ। ਇਹਨੂੰ ਝਬਾਲ ਪੈਟਰੋਲ ਪੰਪ ਤੇ ਇੰਨਾ ਛਿੱਤਰ ਵਰਿਆ ਸੀਗਾ ਜਿੰਨਾ ਰਹਿ ਰੱਬ ਦਾ ਨਾਂ।
ਅੱਛਾ, ਇਹਨੇ ਵੀ ਉਹੋ ਹੀ ਗੱਲ ਸਾਰੀ ਕੀਤੀ ਆ, ਪੁਰਾਣੀ ਗੱਲ ਵੀ ਸਾਗਰ ਨੂੰ ਜੁੱਤੀਆਂ ਪਈਆਂ ਸੀਗੀਆਂ। ਯਾਰ ਇਹ ਪੁਰਾਣੀਆਂ ਬਸ ਗੱਲਾਂ ਚੱਕ ਚੱਕ ਕੇ ਤਾਂ ਅੱਗੇ ਲਿਆਉਣ ਡੇ ਆ, ਦੂਸਰੇ ਨੂੰ ਦੂਸਰੇ ਨੂੰ ਨੀਚਾ ਦਿਖਾਉਣ ਡੇ ਆ ਤੇ ਆਪ ਆਪਣੀਆਂ ਇਹ ਵਡਿਆਈਆਂ ਕਰਨ ਡਿਆ। ਉਹ ਬਜ਼ੁਰਗ ਬੰਦੇ ਦੀ ਗੱਲ ਦੱਸਣ ਡਿਆ, ਦੇਖੋ ਵੀ ਚਿੱਟਾ ਦਾੜਾ ਤੇਰਾ, ਤੈਨੂੰ ਬਜ਼ੁਰਗਾ ਸ਼ਰਮ ਨਹੀਂ ਆਈ। ਯਾਰ ਇਹ ਕੋਈ ਗੱਲ ਕਰਨ ਵਾਲੀ ਆ? ਬਜ਼ੁਰਗ ਤੇ ਤੂੰ ਵੀ ਹੋਣ ਵਾਲਾ, ਦਾੜੀ ਤੇ ਤੇਰੀ ਵੀ ਸਾਰੀ ਚਿੱਟੀ ਆ, ਤੈਨੂੰ ਕਿਉਂ ਨਹੀਂ ਸ਼ਰਮ ਆਈ ਵੀ ਤੂੰ ਏਦਾਂ ਬਜ਼ੁਰਗ ਦੇ ਬਜ਼ੁਰਗ ਦੀ ਤੂੰ ਬਦਨਾਮੀ ਕੀਤੀ ਆ ਲੋਕਾਂ ਦੇ ਸਾਹਮਣੇ ਸੋਸ਼ਲ ਮੀਡੀਆ ਤੇ। ਯਾਰ ਸਾਰੀ ਉਮਰ ਬਜ਼ੁਰਗ ਜਿਹੜੇ ਆ ਉਹ ਤੁਹਾਡੀਆਂ ਗੁਲਾਮੀਆਂ ਦੇ ਵਿੱਚ ਫਸੇ ਰਹੇ ਆ ਵੀ ਤੁਸੀਂ ਆਪਸ ਵਿੱਚ ਲੜਾਉਂਦੇ ਰਹੇ। ਯਾਰ ਕੀ ਬਜ਼ੁਰਗ ਜੇ ਬੰਦਾ ਹੋ ਗਿਆ ਕੀ ਉਹ ਇੰਜੋਏ ਨਹੀਂ ਕਰ ਸਕਦਾ? ਕੀ ਉਹਦੀਆਂ ਆਸਾਂ ਮੁੱਕ ਗਈਆਂ? ਕੀ ਉਹਦੀਆਂ ਖਵਾਇਸ਼ਾਂ ਮੁੱਕ ਗਈਆਂ ਮਨ ਦੀਆਂ? ਸਾਰੀ ਉਮਰ ਤੇ ਉਹ ਬੱਚੇ ਪਾਲਣ ਦੇ ਚੱਕਰਾਂ ਦੇ ਵਿੱਚ ਲੱਗਣ ਡਿਆ। ਆਹ ਤੇ ਇੱਕ ਜ਼ਿੰਦਗੀ ਹੁੰਦੀ ਆ ਵੀ ਜਦੋਂ ਬੰਦਾ ਆਪਣੇ ਕੰਮਕਾਰ ਸਾਰੇ ਸਾਂਭ ਕੇ ਬੱਚਿਆਂ ਨੂੰ ਪੜ੍ਹਾਈ ਲਿਖਾਈ ਤੇ ਲਾ ਕੇ, ਇਹੋ ਤੇ ਇੰਜੋਇਮੈਂਟ ਆ ਸਾਡੇ ਵਿੱਚ। ਲੇਕਿਨ ਇਹ ਲੋਕ ਕਹਿੰਦੇ ਚਿੱਟੀ ਦਾੜੀ ਹੋ ਗਈ ਤੇ ਖਰੇ ਉਹਦੇ ਸ਼ੌਂਕ ਹੀ ਮਰ ਗਏ।
ਯਾਰ ਉਸ ਇਨਸਾਨ ਦੇ ਵਿੱਚ ਵੀ ਸ਼ੌਂਕ ਆ, ਲੇਕਿਨ ਠੀਕ ਆ, ਸਾਡੇ ਲਈ ਇਹਨਾਂ ਨੇ ਸਿਰਫ ਤੇ ਸਿਰਫ ਬਦਨਾਮ ਕੀਤਾ ਹੋਇਆ ਵੀ ਸ਼ਰਮ ਚਾਹੀਦੀ ਆ, ਫਲਾਨਾ ਚਾਹੀਦਾ। ਕਾਹਦੀ ਸ਼ਰਮ ਆ ਇੱਥੇ ਯਾਰ? ਹਰ ਬੰਦੇ ਨੇ ਇੱਥੋਂ ਤੁਰ ਜਾਣਾ, ਕਿਸੇ ਨੇ ਇੱਥੇ ਬੈਠ ਕੇ ਨਹੀਂ ਰਹਿਣਾ। ਇਹ ਪੁਰਾਣੀਆਂ ਕਹਾਣੀਆਂ ਸੁਣਾ ਸੁਣਾ ਕੇ ਲੋਕਾਂ ਨੂੰ ਉਸ ਇਹ ਸਿਰਫ ਤੇ ਸਿਰਫ ਲੋਕ ਪਤਾ ਕੀ ਆ, ਇਹ ਗਮ ਦੇ ਮਾਹੌਲ ਦੇ ਵਿੱਚ ਤੁਹਾਨੂੰ ਰੱਖਣਾ ਚਾਹੁੰਦੇ ਆ, ਇਹ ਨਿਕਲ ਨਹੀਂ ਦਿੰਦੇ। ਕਿਉਂਕਿ ਗਮ ਦੇ ਜਿਹੜੇ ਮਾਹੌਲ ਆ ਉਹ ਉਹੋ ਹੀ ਆ ਵੀ ਫੇਰ ਧਾਰਮਿਕ ਸਥਾਨਾਂ ਤੇ ਜਾਓ ਤੇ ਇਹਨਾਂ ਦੇ ਅੱਗੇ ਮੱਥੇ ਟੇਕੋ, ਢਿੱਡ ਭਰੋ ਇਹਨਾਂ ਲੋਕਾਂ ਦਾ। ਇਹ ਬੇਸ਼ਰਮ ਲੋਕ ਆ, ਇਹ ਲੋਕਾਂ ਨੂੰ ਬੇਸ਼ਰਮ ਆਖਦੇ ਆ ਨਾ, ਇਹ ਖੁਦ ਬੇਸ਼ਰਮ ਆ। ਬੋਲੀ ਇਹਨਾਂ ਦੀ ਨਹੀਂ, ਦੇਖ ਲਓ ਵੀ ਗੁਰੂ ਸਾਹਿਬ ਜਦੋਂ ਪ੍ਰਚਾਰ ਕਰਦੇ ਸੀ ਇਦਾਂ ਦਾ ਪ੍ਰਚਾਰ ਕਰਦੇ ਹੋਣਗੇ। ਅਕਲ ਨੂੰ ਹੱਥ ਮਾਰੋ ਯਾਰ, ਕੁਛ ਨਾ ਕੁਛ ਅਕਲ ਨੂੰ ਹੱਥ ਮਾਰੋ, ਦੁਨੀਆ ਨੂੰ ਜੀਣ ਦਿਓ ਆਪਣੇ ਹਿਸਾਬ ਨਾਲ। ਤੁਸੀਂ ਚਾਰ ਕੁ ਲੋਕ ਜਿਹੜੇ ਇਕੱਠੇ ਹੋ ਕੇ ਕਹਿੰਦੇ ਆ ਵੀ ਦੁਨੀਆ ਸਾਡੇ ਹਿਸਾਬ ਨਾਲ ਜੀਂਦੀ ਰਵੇ, ਤੇ ਇਦਾਂ ਤਾਂ ਨਹੀਂ ਹੋਣਾ। ਹੁਣ ਸਮਾਂ ਬਦਲ ਗਿਆ, ਤੁਸੀਂ ਵੀ ਸਮੇਂ ਦੇ ਨਾਲ ਨਾਲ ਬਦਲੋ। ਸਾਡੇ ਕਹਿੰਦਾ ਪਹਿਰਾਵਾ ਦੇਖ ਕੇ, ਆ ਤੁਹਾਡਾ ਪਹਿਰਾਵਾ ਦੇਖ ਕੇ ਨਾ ਹੁਣ ਜੁੱਤੀਆਂ ਪੈਣੀਆਂ ਸ਼ੁਰੂ ਹੋ ਜਾਣੀਆਂ, ਕਿਉਂਕਿ ਤੁਸੀਂ ਲੋਕਾਂ ਨੂੰ ਪਤਾ ਲੱਗਦਾ ਜਾਂਦਾ ਵੀ ਤੁਸੀਂ ਜਿਹੜੇ ਆ ਨਾ ਇਹ ਲੋਕ ਲੜਾਉਣ ਡਏ ਆ ਲੋਕਾਂ ਨੂੰ, ਇਹ ਲੋਕ ਤੁਸੀਂ ਲੋਕ ਨਹੀਂ ਟਿਕ ਕੇ ਬਹਿਣ ਦਿੰਦੇ ਲੋਕਾਂ ਨੂੰ। ਮੈਂ ਆਪ ਵੀਡੀਓ ਕਈ ਦੇਖੀਆਂ, ਘੁੰਮ ਘੁੰਮ ਕੇ ਵੀਡੀਓ ਆਈ ਆ, ਲੋਕ ਮਿਲੀਅਨ ਲੋਕਾਂ ਨੇ ਇੰਜੋਏ ਕੀਤਾ ਯਾਰ ਇਸ ਗਾਣੇ ਤੇ। ਲੇਕਿਨ ਇਹਨਾਂ ਕੋਲੋਂ ਕਿਸੇ ਦੀ ਚੜ੍ਹਾਈ ਬਰਦਾਸ਼ਤ ਨਹੀਂ ਹੁੰਦੀ। ਇਹ ਕਹਿੰਦੇ ਸਿਰਫ ਗਮ ਦੇ ਮਾਹੌਲ 'ਚ ਰਹਿਣ, ਸਾਲ ਦੇ ਸਾਲ ਉਹੋ ਉਹੋ ਹੀ ਕਹਾਣੀਆਂ ਸਾਲ ਦੇ ਸਾਲ ਸਾਨੂੰ ਗਮਾਂ ਦੇ ਮਾਹੌਲ ਦੇ ਵਿੱਚ ਪਾ ਦਿੰਦੇ ਆ ਵੀ ਗੁਰੂਆਂ ਦੀਆਂ ਸ਼ਹਾਦਤਾਂ ਜਦੋਂ ਹੋਈਆਂ ਸੀਗੀਆਂ, ਕਿਹਦੀ ਨਹੀਂ ਸ਼ਹਾਦਤ ਹੋਈ ਯਾਰ? ਹੋਰ ਬੜੇ ਲੋਕ ਆ ਵੀ ਜਿਨ੍ਹਾਂ ਦੀਆਂ ਸ਼ਹਾਦਤਾਂ ਹੋਈਆਂ ਤੇ ਅੱਜ ਤੱਕ ਹੁੰਦੀਆਂ। ਕਿਹਨੇ ਬੈਠ ਕੇ ਰਹਿਣਾ ਇੱਥੇ? ਸਭ ਨੇ ਮਰਨਾ, ਸਭ ਨੇ ਤੁਰ ਜਾਣਾ। ਉਸੇ ਤਰ੍ਹਾਂ ਉਹ ਸੰਘਰਸ਼ੀ ਸੀ, ਉਹ ਯੋਧੇ ਸੀ ਯਾਰ, ਕਸ਼ੱਤਰੀ ਪੁੱਤਰ ਸੀ, ਉਹਨਾਂ ਦਾ ਕੰਮ ਸੀ। ਹੁਣ ਅਸੀਂ ਬਾਰਡਰਾਂ ਤੇ ਜਿਹੜੀ ਪੁਲਿਸ ਆ ਲੱਗੀ ਹੋਈ ਆ, ਆਰਮੀ ਆ, ਤਾਂ ਅਸੀਂ ਉਹਨਾਂ ਦੇ ਕੰਮ ਦੇ ਵਿੱਚ ਤੁਰੇ ਫਿਰੀਏ ਵੀ ਲੜਾਈ ਲੱਗ ਗਈ, ਉਹ ਕੋਈ ਮਰ ਨਾ ਜਾਵੇ, ਉਹ ਕੋਈ ਹੋਵੇ ਨਾ, ਉਹਦਾ ਕਿੱਤਾ ਯਾਰ? ਕਸ਼ੱਤਰੀ ਪੁੱਤਰ ਸੀ, ਉਹ ਉਹਨਾਂ ਦਾ ਕੰਮ ਸੀ ਲੜਨਾ, ਯੋਧੇ, ਕਿਉਂਕਿ ਬ੍ਰਾਹਮਣ ਢਾਲ ਆਉਂਦਾ ਸੀ, ਉਹ ਬ੍ਰਾਹਮਣ ਦੇ ਖਿਲਾਫ ਲੜੇ ਆ। ਇਹ ਲੋਕ ਕੀ ਆ, ਇਹ ਆਮ ਬੰਦਿਆਂ ਨੂੰ ਬਦਨਾਮ ਕਰੀ ਜਾਂਦੇ ਆ, ਆਮ ਲੋਕਾਂ ਦੇ ਖਿਲਾਫ ਬੋਲੀ ਜਾਂਦੇ ਆ। ਓਏ ਅਕਲ ਨੂੰ ਹੱਥ ਮਾਰੋ ਥੋੜਾ ਜਿਹਾ, ਵੱਡਿਓ ਗਿਆਨੀਓ, ਸ਼ਰਮ ਕਰ ਲਓ ਥੋੜੀ ਜਿਹੀ, ਜੀਣ ਦਿਓ ਲੋਕਾਂ ਨੂੰ ਆਪਣੇ ਤਰੀਕੇ ਨਾਲ। ਤੁਸੀਂ ਸਿਰਫ ਤੇ ਸਿਰਫ ਆਪਣੇ ਨਾਲ ਜੋੜਨ ਡਏ ਆ।